ਜੇ ਕਿਸੇ ਨੇ ਸ਼ੁਰੂ ਕਰਨਾ ਵਾ, ਥੋੜ੍ਹਿਆਂ ਤੋਂ ਵੀ ਹੋ ਸਕਦਾ ਵਾ, 1000 ਰੁਪਏ ਤੋਂ ਵੀ ਸ਼ੁਰੂ ਹੋ ਸਕਦਾ, 2000 ਰੁਪਏ ਤੋਂ ਵੀ ਸ਼ੁਰੂ ਹੋ ਸਕਦਾ, ਵੀ ਛੋਟੇ ਬੱਚੇ ਆਪਾਂ ਲੈ ਕੇ ਪਾਲ ਸਕਦੇ ਹਾਂ। ਅੱਜ ਜੇ ਮੈਂ ਸੈਂਕੜਾ 100 ਆਂਡੇ ਵੇਚਦੀ ਆ ਤੇ ਮੈਨੂੰ 1000 ਰੁਪਇਆ ਮੁਨਾਫਾ ਹੁੰਦਾ ਜੀ, 1000 ਤੋਂ ਉੱਪਰ। ਠੀਕ
ਕਹਿ ਲਈਏ 30, 40 ਹਜ਼ਾਰ ਰੁਪਏ ਤੁਹਾਨੂੰ ਮਹੀਨੇ ਦਾ ਬਣਦਾ।
ਹਾਂਜੀ। ਸਾਲ ਹੋ ਗਏ ਆ ਮੈਨੂੰ poultry farm ਦਾ ਕੰਮ ਕਰਦੀ ਨੂੰ। ਪਿਛਲੇ ਸਾਲ ਵੀ ਜਿੰਨੀ ਮੇਰੀ ਆਮਦਨ ਹੋਈ ਸੀ, ਉਹਦੇ ਨਾਲ ਮੈਂ ਆਪਣਾ ਪਿੱਛੇ farm ਖੜਾ ਕੀਤਾ ਜੀ ਆਪਦੇ ਪੈਸਿਆਂ ਨਾਲ, ਤੇ ਬਾਕੀ ਮੈਂ ਘਰ ਦੇ ਖਰਚੇ, ਆਪਣੇ ਬੱਚੇ ਦਾ ਸਾਰਾ ਖਰਚਾ ਵੀ ਚਲਾਇਆ ਵਾ। ਸਭ ਤੋਂ ਪਹਿਲਾਂ ਤਾਂ ਵੀਰੇ ਤਿੰਨ ਚੀਜ਼ਾਂ ਬੰਦ ਕਰਨੀਆਂ ਪੈਂਦੀਆਂ। ਪਹਿਲਾਂ ਤਾਂ ਆਪਣਾ ਨੱਕ, ਤੇ ਦੂਜਾ ਆਪਣਾ ਲੱਕ ਬੰਨਣਾ ਪੈਂਦਾ, ਤੇ ਤੀਜਾ ਵੀਰੇ ਕੰਨ, ਠੀਕ ਹੈ ਨਾ? ਜੇ ਇਹ ਤਿੰਨੇ ਚੀਜ਼ਾਂ ਆਪਾਂ ਕਰ ਲਾਂਗੇ, ਫਿਰ ਕੋਈ ਦਿੱਕਤ ਨਹੀਂ ਆਉਣੀ, ਕਿਉਂਕਿ ਲੋਕਾਂ ਦੀਆਂ ਗੱਲਾਂ ਨਹੀਂ ਸੁਣੀਆਂ ਜਾਣੀਆਂ। ਵੀਰੇ ਅਸੀਂ ਤਾਂ ਕੀਤਾ ਸੀਗਾ 10,000 ਰੁਪਏ ਤੋਂ। ਬਾਕੀ ਇਹਦਾ ਫੀਡ ਦਾ ਖਰਚਾ ਵਗੈਰਾ ਪਾ ਕੇ ਪਿਛਲੇ ਸਾਲ ਸਾਨੂੰ 50-60 ਹਜ਼ਾਰ ਚ ਇਹਨਾਂ ਦਾ ਖਰਚਾ ਪੈ ਗਿਆ ਸੀਗਾ। ਸ਼ੁਰੂ ਦੇ ਜਿਹੜੇ 21 ਦਿਨ ਆ, ਉਹਨਾਂ 'ਚ ਜ਼ਿਆਦਾ ਇਹਨਾਂ ਦੀ ਨਿਗਰਾਨੀ ਕਰਨੀ ਪੈਂਦੀ ਆ, ਵੀ ਉਦੋਂ ਥੋੜੇ ਜਿਹੇ ਛੋਟੇ ਬੱਚੇ ਹੁੰਦੇ ਆ, ਅਸੀਂ ਘਰ ਦੇ ਬੱਚੇ ਲੈ ਕੇ ਹੀ ਪਾਲਦੇ ਆ, ਛੋਟੇ ਛੋਟੇ, ਇੱਕ ਦਿਨ ਦਾ ਹੁੰਦਾ ਜਦੋਂ, ਉਹਨਾਂ ਨੂੰ ਜਦੋਂ ਲੈ ਕੇ ਪਾਲਦੇ ਆ, ਉਹ ਇਕੱਠੇ ਹੋ ਜਾਂਦੇ ਆ, ਮਰਨੇ ਸ਼ੁਰੂ ਹੋ ਜਾਂਦੇ ਆ। ਉਦੋਂ 21 ਦਿਨ ਇਹਨਾਂ ਦੀ ਗੌਰ ਜ਼ਿਆਦਾ ਹੁੰਦੀ ਆ। ਫਿਰ ਤਾਂ ਜਾਣੀ ਦੀ ਜਿਵੇਂ ਜਿਵੇਂ ਇਹਨਾਂ ਦੇ ਮਹੀਨੇ ਵੱਧਦੇ ਜਾਂਦੇ ਆ, ਉਵੇਂ 2-2 ਘੰਟੇ ਦਾ ਕੰਮ ਰਹਿ ਜਾਂਦਾ ਵੀਰੇ। ਨੁਸਖੇ ਵਰਤਦੇ ਆ, ਜਿਵੇਂ ਕਿ ਲਸਣ ਹੋ ਗਿਆ, ਅਦਰਕ ਹੋ ਗਿਆ, ਇਹਨਾਂ ਨੂੰ ਪੀਸ ਕੇ ਗ੍ਰਾਈਂਡ ਕਰਕੇ ਆਪਾਂ ਫੀਡ ਵਿੱਚ ਪਾ ਦਿੰਨੇ ਆ, ਜਿਹਦੇ ਨਾਲ ਉਹ ਠੀਕ ਹੋ ਜਾਂਦੇ ਆ। ਵੀ ਆਂਡੇ ਤਾਂ ਜ਼ਿਆਦਾਤਰ ਨਾ ਵੀ ਅੱਜ ਕੱਲ ਮਿਲਾਵਟ ਵਾਲੇ ਆਉਂਦੇ ਆ, ਜਿਵੇਂ ਵੀ ਕਈ ਤਾਂ ਗਰਮੀ 'ਚ ਹੀ ਆਂਡਾ ਸਟੋਰ ਕਰਕੇ ਰੱਖ ਲੈਂਦੇ ਆ, ਉਹ ਆਪਾਂ ਨੂੰ ਆਂਡਾ ਦਿੰਦੇ ਆ ਵੀਰੇ ਖਰਾਬ, ਸਟੋਰ ਕਰਕੇ ਆ ਸਿਆਲਾਂ ਦੇ ਵਿੱਚ ਮਹਿੰਗੇ ਮੁੱਲ ਤੇ ਵੇਚਦੇ ਆ। ਆਪਾਂ ਇਹ ਜਿਹਾ ਕੰਮ ਨਹੀਂ ਕਰਦੇ ਕਿ ਵੀਰੇ ਆਪਣਾ ਆਂਡਾ ਹੋਊਗਾ ਸਹੀ, ਆਪਣਾ ਡੇਲੀ ਦੀ ਉਹ ਵੀ ਇਹਨਾਂ ਦੀ ਆਂਡੇ ਦੀ ਹੈਗੀ ਆ ਵੀ ਆਂਡਾ ਵਿਕ ਜਾਂਦਾ ਵਾ।
ਸਤਿ ਸ਼੍ਰੀ ਅਕਾਲ, Safar Television ਨਾਲ ਜੁੜੇ ਹੋ ਤੁਸੀਂ ਤੇ ਮੈਂ ਆ ਜੋਤ ਗਰੇਵਾਲ। ਨਿੱਤ ਦੀ ਤਰ੍ਹਾਂ ਅੱਜ ਵੀ ਇੱਕ ਨਵੀਂ ਸਟੋਰੀ ਲੈ ਕੇ ਆਏ ਆ। ਇੱਕ ਭੈਣ ਹੋਰਾਂ ਦੇ ਨਾਲ ਗੱਲਬਾਤ ਕਰਵਾਵਾਂਗੇ ਜਿਹੜੇ poultry farm ਨੂੰ ਚਲਾਉਂਦੇ ਆ। ਸਭ ਤੋਂ ਪਹਿਲਾਂ ਉਹ ਭੈਣ ਦਾ ਸਵਾਗਤ ਕਰਦੇ ਆ। ਭੈਣ ਜੀ, ਸਤਿ ਸ਼੍ਰੀ ਅਕਾਲ। ਠੀਕ ਹੋ ਜੀ?
ਹਾਂਜੀ ਹਾਂਜੀ।
ਜੀ, ਸਭ ਤੋਂ ਪਹਿਲਾਂ ਭੈਣੇ ਇਹ ਦੱਸੋ ਵੀ ਇਹ ਮੁਰਗੀ farm ਸਟਾਰਟ ਕਿਵੇਂ ਕੀਤਾ, ਸਟਾਰਟਿੰਗ ਕਿਵੇਂ ਰਹੀ ਇਹਦੀ?
ਸਟਾਰਟਿੰਗ ਤਾਂ ਵੀਰੇ ਮੇਰੇ ਹਸਬੰਡ ਨੇ ਕੀਤੀ ਸੀਗੀ poultry farm ਦੀ। ਬਾਅਦ ਚੋਂ ਜਦੋਂ ਉਹਨਾਂ ਨੂੰ ਕੰਮ ਜ਼ਿਆਦਾ ਹੋਣ ਲੱਗ ਗਿਆ, ਫਿਰ ਮੈਂ ਇਹਦੇ ਵੱਲ ਆਪਣਾ ਧਿਆਨ ਕੀਤਾ ਵਾ poultry farm ਵੱਲ। ਉਸ ਤੋਂ ਬਾਅਦ 2 ਸਾਲ ਹੋ ਗਏ ਜੀ, ਇਹ ਕੰਮ ਮੇਰੇ ਹੱਥਾਂ 'ਚ ਹੀ ਆ ਹੁਣ।
ਸਟਾਰਟਿੰਗ ਪੁਆਇੰਟ ਦਿੱਕਤਾਂ ਨਹੀਂ ਆਈਆਂ? ਬਹੁਤ ਜਣਿਆਂ ਨੇ ਇਹ ਵੀ ਕਿਹਾ ਹੋਣਾ ਵੀ ਤੁਸੀਂ ਲੇਡੀਜ਼ ਹੋ, ਤੁਸੀਂ ਕੀ ਕਰੋਗੇ ਭਾਈ, ਤੁਹਾਨੂੰ ਤਾਂ ਚੁੱਲ੍ਹਾ ਚੌਂਕਾ ਹੀ ਸਹੀ ਰਹਿੰਦਾ ਵਾ।
ਸਭ ਤੋਂ ਪਹਿਲਾਂ ਤਾਂ ਵੀਰੇ ਤਿੰਨ ਚੀਜ਼ਾਂ ਬੰਦ ਕਰਨੀਆਂ ਪੈਂਦੀਆਂ। ਪਹਿਲਾਂ ਤਾਂ ਆਪਣਾ ਨੱਕ, ਤੇ ਦੂਜਾ ਆਪਣਾ ਲੱਕ ਬੰਨਣਾ ਪੈਂਦਾ, ਤੇ ਤੀਜਾ ਵੀਰੇ ਕੰਨ, ਠੀਕ ਹੈ ਨਾ? ਜੇ ਇਹ ਤਿੰਨੇ ਚੀਜ਼ਾਂ ਆਪਾਂ ਕਰ ਲਾਂਗੇ, ਫਿਰ ਕੋਈ ਦਿੱਕਤ ਨਹੀਂ ਆਉਣੀ, ਕਿਉਂਕਿ ਲੋਕਾਂ ਦੀਆਂ ਗੱਲਾਂ ਨਹੀਂ ਸੁਣੀਆਂ ਜਾਣੀਆਂ।
ਤੇ ਮੇਨ ਪ੍ਰੋਬਲਮ ਆਉਂਦੀ ਆ ਵੀ ਆਪਾਂ ਨੂੰ poultry farme ਤੋਂ ਸਮੈਲ ਆਉਂਦੀ ਆ। ਉਹਦੇ ਲਈ ਵੀਰੇ ਆਪਾਂ ਸੋਲਿਊਸ਼ਨ ਇਹੀ ਆ ਵੀ ਆਪਾਂ ਨੱਕ ਬੰਨ੍ਹ ਸਕਦੇ ਆ ਤੇ ਮਿਹਨਤ ਕਰ ਸਕਦੇ ਆ। ਤੀਜਾ ਕੰਮ ਵਧੀਆ। ਇਹਦੇ ਨਾਲ ਵੀਰੇ ਆਪਣੇ ਕੰਮ ਨੂੰ ਮੈਨੂੰ ਕੋਈ ਦਿੱਕਤ ਨਹੀਂ ਆਈ ਵੀ ਹਾਂ ਵੀ ਇਸ ਕੰਮ 'ਚ ਦਿੱਕਤ ਹੋਊਗੀ। ਵਧੀਆ ਮੇਰਾ ਕੰਮ ਚੱਲ ਰਿਹਾ ਵਾ। ਤੇ ਜਿਹੜੀਆਂ ਬਿਮਾਰੀਆਂ ਹੁੰਦੀਆਂ ਉਹਦੇ ਬਾਰੇ ਮੈਂ ਨੌਲੇਜ ਲੈਂਦੀ ਰਹਿੰਦੀ ਆ ਵੀ ਇਹਨਾਂ ਨੂੰ ਇਸ ਚੀਜ਼ ਦੀ ਕਮੀ ਆ, ਇਸ ਚੀਜ਼ ਦੀ ਚਾਹੀਦੀ ਆ, ਐਦਾਂ ਕਰਨਾ ਚਾਹੀਦਾ, ਐਦਾਂ ਬਰਡਸ ਦੀ ਗਰੋਥ ਹੋਣੀ ਚਾਹੀਦੀ ਆ। ਉਹ ਸਾਰੇ ਅਸੀਂ ਕਰਦੇ ਰਹਿੰਦੇ ਵੀਰੇ ਨੌਲੇਜ।
ਇਹ ਕਿਹੜੇ ਮਹੀਨੇ ਦੇ ਵਿੱਚ, ਕਿਹੜੇ ਸਾਲ ਦੇ ਵਿੱਚ ਤੁਸੀਂ ਇਹ ਸਟਾਰਟ ਕੀਤਾ?
ਇਹ ਵੀਰੇ ਮੈਂ ਤਾਂ ਪਿਛਲੇ ਸਾਲ ਹੀ ਕੀਤਾ ਸੀਗਾ ਸਟਾਰਟ, ਆ ਮੇਰਾ ਦੂਸਰਾ ਸਾਲ ਆ ਵੀਰੇ।
ਕਿਵੇਂ ਰਿਹਾ ਫਿਰ, ਕਿੰਨੀਆਂ ਕੁ ਦਿੱਕਤਾਂ ਆਈਆਂ, ਕਿੰਨੀਆਂ ਕੁ ਮੁਸ਼ਕਲਾਂ ਆਈਆਂ ਇਸ ਸਫ਼ਰ ਦੇ ਵਿੱਚ?
ਵੀਰੇ ਸ਼ੁਰੂ ਦੇ ਜਿਹੜੇ 21 ਦਿਨ ਆ ਉਹਨਾਂ 'ਚ ਜ਼ਿਆਦਾ ਇਹਨਾਂ ਦੀ ਨਿਗਰਾਨੀ ਕਰਨੀ ਪੈਂਦੀ ਆ ਵੀ ਉਦੋਂ ਥੋੜੇ ਜਿਹੇ ਛੋਟੇ ਬੱਚੇ ਹੁੰਦੇ ਆ, ਅਸੀਂ ਘਰ ਦੇ ਬੱਚੇ ਲੈ ਕੇ ਹੀ ਪਾਲਦੇ ਆ, ਛੋਟੇ ਛੋਟੇ ਇੱਕ ਦਿਨ ਦਾ ਹੁੰਦਾ ਜਦੋਂ, ਉਹਨਾਂ ਨੂੰ ਜਦੋਂ ਲੈ ਕੇ ਪਾਲਦੇ ਆ ਉਹ ਇਕੱਠੇ ਹੋ ਜਾਂਦੇ ਆ, ਮਰਨੇ ਸ਼ੁਰੂ ਹੋ ਜਾਂਦੇ ਆ। ਉਦੋਂ 21 ਦਿਨ ਇਹਨਾਂ ਦੀ ਗੌਰ ਜ਼ਿਆਦਾ ਹੁੰਦੀ ਆ। ਫਿਰ ਤਾਂ ਜਾਣੀ ਦੀ ਜਿਵੇਂ ਜਿਵੇਂ ਇਹਨਾਂ ਦੇ ਮਹੀਨੇ ਵੱਧਦੇ ਜਾਂਦੇ ਆ ਉਵੇਂ 2-2 ਘੰਟੇ ਦਾ ਕੰਮ ਰਹਿ ਜਾਂਦਾ ਵੀਰੇ, ਜ਼ਿਆਦਾ ਇਹਨਾਂ ਦੀ ਕੋਈ ਹੈ ਨੀ ਗੀ। ਹਾਂਜੀ, ਤੇ ਆਹ ਦੂਸਰਾ ਸਾਲ ਹੈ ਜੀ ਮੈਨੂੰ।
ਇੱਕ ਗੱਲ ਹੋਰ ਭੈਣ, ਜਿਹੜੀਆਂ ਔਰਤਾਂ ਨੇ, ਹੁਣ ਕਈ ਔਰਤਾਂ ਆਪਣੀ ਵੀਡੀਓ ਨੂੰ ਦੇਖ ਵੀ ਰਹੀਆਂ, ਤਾਂ ਉਹ ਘਰ ਦੇ ਕੰਮ ਕਰਦੇ ਬਹੁਤ ਥੱਕ ਜਾਂਦੀਆਂ, ਤਾਂ ਇਹ ਕੰਮ ਤੁਸੀਂ ਕਿਵੇਂ ਕਰ ਲੈਂਦੇ ਹੋ?
ਹਾਂਜੀ ਹਾਂਜੀ,
ਤੁਹਾਨੂੰ ਨਹੀਂ ਥਕਾਵਟ ਮਹਿਸੂਸ ਹੁੰਦੀ ਕਦੇ?
ਵੀਰੇ ਜਦੋਂ ਆਪਣਾ ਰੁਜ਼ਗਾਰ ਦਾ ਸਾਧਨ ਹੀ ਇਹ ਆ ਵੀ ਵਧੀਆ ਆਪਾਂ ਨੂੰ ਰੁਜ਼ਗਾਰ ਹੋ ਰਿਹਾ ਵਾ ਘਰੇ ਬੈਠੀ ਨੂੰ। ਹੁਣ ਮੈਨੂੰ ਮਹੀਨੇ ਦਾ ਸਹੀ ਤਾਂ ਨਹੀਂ ਮੈਂ ਦੱਸਾਂਗੀ, ਪਰ ਤੁਸੀਂ ਮੰਨ ਲਓ ਵੀ ਅੱਜ ਜੇ ਮੈਂ ਸੈਂਕੜਾ 100 ਆਂਡੇ ਵੇਚਦੀ ਆ ਤੇ ਮੈਨੂੰ 1000 ਰੁਪਇਆ ਮੁਨਾਫਾ ਹੁੰਦਾ ਜੀ, 1000 ਤੋਂ ਉੱਪਰ।
ਠੀਕ ਕਹਿ ਲਈਏ 30-40 ਹਜ਼ਾਰ ਰੁਪਇਆ ਤੁਹਾਨੂੰ ਮਹੀਨੇ ਦਾ ਬਣਦਾ।
ਹਾਂਜੀ, ਵੀ ਅਸੀਂ ਸਹੀ ਨਹੀਂ ਦੱਸਾਂਗੇ ਵੀ ਕਿਉਂਕਿ ਆਮਦਨ ਬੰਦਾ ਹਰੇਕ ਹੀ ਆਪਦੀ ਲੁਕਾਉਂਦਾ ਜੀ। ਸੈਂਕੜੇ ਤੋਂ ਉੱਪਰ ਆਂਡਾ ਹੁੰਦਾ ਸਾਡੇ ਕੋਲ ਤੇ ਡੇਲੀ ਦਾ ਡੇਲੀ ਸੇਲ ਹੋ ਜਾਂਦਾ। 450 ਰੁਪਇਆ ਸਾਡੀ ਟਰੇ ਦਾ ਰੇਟ ਆ ਜੀ, ਤੇ ਵਧੀਆ ਸੇਲ ਹੋ ਜਾਂਦਾ। ਬਾਕੀ ਆਪਣੇ ਕੋਲ ਮੁਰਗੇ ਵੀ ਸੀਗੇ, ਉਹ ਮੇਰੇ ਪਹਿਲੀਆਂ 'ਚ ਹੀ ਸੇਲ ਹੋ ਗਏ ਆ ਵੀਰੇ ਦੀਵਾਲੀ ਵੇਲੇ।
ਕਿੰਨੇ ਕਿੰਨੇ ਕੁ ਪੈਸਿਆਂ ਤੋਂ ਇਹ farm ਸਟਾਰਟ ਕੀਤਾ ਸੀ?
ਸਟਾਰਟ ਵੀਰੇ ਅਸੀਂ ਤਾਂ ਕੀਤਾ ਸੀਗਾ 10,000 ਰੁਪਏ ਤੋਂ। ਬਾਕੀ ਇਹਦਾ ਫੀਡ ਦਾ ਖਰਚਾ ਵਗੈਰਾ ਪਾ ਕੇ ਪਿਛਲੇ ਸਾਲ ਸਾਨੂੰ 50-60 ਹਜ਼ਾਰ ਚ ਇਹਨਾਂ ਦਾ ਖਰਚਾ ਪੈ ਗਿਆ ਸੀਗਾ। ਠੀਕ ਹੈ ਨਾ ਜੀ। ਪਿਛਲੇ ਸਾਲ ਸਾਡੇ ਮੁਰਗੇ ਜ਼ਿਆਦੇ ਸੀਗੇ ਤੇ ਮੁਰਗੀਆਂ ਘੱਟ ਸੀ, ਪਰ ਸਾਡੇ ਮੁਰਗੇ ਸੇਲ ਹੋ ਗਏ ਸੀਗੇ ਵੀਰੇ, ਵਧੀਆ ਸਾਨੂੰ ਨਫਾ ਦੇ ਕੇ ਗਏ ਸੀਗੇ। ਜੇ ਕਿਸੇ ਨੇ ਸ਼ੁਰੂ ਕਰਨਾ ਵਾ ਥੋੜਿਆਂ ਤੋਂ ਵੀ ਹੋ ਸਕਦਾ ਵਾ, 1000 ਰੁਪਏ ਤੋਂ ਵੀ ਸ਼ੁਰੂ ਹੋ ਸਕਦਾ, 2000 ਰੁਪਏ ਤੋਂ ਵੀ ਸ਼ੁਰੂ ਹੋ ਸਕਦਾ, ਵੀ ਛੋਟੇ ਬੱਚੇ ਆਪਾਂ ਲੈ ਕੇ ਪਾਲ ਸਕਦੇ ਹਾਂ ਵੀਰੇ।
ਤੇ ਭੈਣ farm ਚਲਾ ਲਿਆ, ਬਹੁਤ ਜਾਣਿਆਂ ਦੇ farm ਘਾਟੇ 'ਚ ਚੱਲ ਜਾਂਦੇ ਆ, ਬੰਦ ਕਰਨੇ ਪੈ ਜਾਂਦੇ ਆ।
ਹਾਂਜੀ।
ਉਹ ਕਿਉਂ ਕਰਨੇ ਪੈਂਦੇ ਆ, ਕਾਰਨ ਕੀ ਰਹਿੰਦੇ ਉਹਦੇ ਪਿੱਛੇ?
ਕਾਰਨ ਵੀਰੇ ਆਪਾਂ ਕਿਸੇ ਤੇ ਆਪਣਾ ਕੰਮ ਛੱਡ ਦਿੰਨੇ ਆ, ਜ਼ਿਆਦਾ ਲੋਕ ਲੇਬਰ ਰੱਖ ਲੈਂਦੇ ਆ, ਠੀਕ ਹੈ ਜੀ, ਆਪ ਉਹ ਨਿਗਰਾਨੀ ਨਹੀਂ ਕਰਦੇਗੇ ਤੇ ਦੂਜੇ ਦੇ ਸਿਰ ਤੇ ਵੀ ਛੱਡ ਦਿੰਦੇ ਵੀ ਹਾਂ ਵੀ ਅਸੀਂ ਉਹ ਕਰਨਗੇ ਨਿਗਰਾਨੀ ਇਸ farm ਦੀ, ਪਰ ਆਪ ਨਹੀਂ ਨਿਗਰਾਨੀ ਕਰਦੇ। ਹੁਣ ਮੈਂ ਸਾਰਾ ਕੰਮ ਆਪ ਹੀ ਆਪਣੇ ਹੱਥਾਂ ਨਾਲ ਕਰਦੀ ਆ। ਸਾਫ ਸਫਾਈ ਦਾ ਕੰਮ ਹੋ ਗਿਆ ਜਾਂ ਕੋਈ ਹੋਰ ਵੀ ਕੰਮ ਹੋ ਗਿਆ ਵੀਰੇ, ਉਹ ਆਪ ਹੀ ਕਰਦੀ ਆ ਨਿਗਰਾਨੀ ਨਾਲ।
ਜਿਵੇਂ ਭੈਣ ਤੁਹਾਡੀ ਗੱਲਬਾਤ ਵੀ ਵਿੱਚ ਆ, ਬੱਚਾ ਆ ਗਿਆ ਤੁਹਾਡਾ, ਹਨਾ?
ਹਾਂਜੀ।
ਤੇ ਬੱਚਿਆਂ ਨੂੰ ਮੈਨੇਜ ਕਰਨਾ ਤੇ ਨਾਲ ਨਾਲ poultry farm ਨੂੰ ਮੈਨੇਜ ਕਰਨਾ, ਕਿਵੇਂ ਮੈਨੇਜ ਕਰਦੇ ਹੋ ਸਾਰੀਆਂ ਚੀਜ਼ਾਂ ਨੂੰ?
ਵੀਰੇ, ਸਾਰਾ ਕੁਝ ਹੀ ਹੋ ਜਾਂਦਾ। ਸਵੇਰ ਜਲਦੀ ਉੱਠੀਦਾ, ਪਹਿਲਾਂ ਤਾਂ ਇਹਨਾਂ ਨੂੰ ਛੱਡ ਦਈਦਾ, ਫ੍ਰੀ ਰੇਂਜ ਕਰੀਦਾ ਵਾ। ਬਾਅਦ ਚੋਂ ਜਿੰਨਾ ਚਿਰ ਇਹ ਫ੍ਰੀ ਰੇਂਜ ਆ ਬਰਡਸ ਆਪਣੇ, ਓਨਾ ਚਿਰ ਚ ਮੈਂ ਘਰ ਦੇ ਕੰਮ ਨਿਬੇੜ ਲੈਂਦੀ ਆ। ਘਰ ਦੇ ਕੰਮ ਨਿਬੇੜ ਕੇ ਬਾਅਦ ਚੋਂ ਜੀ ਜਦੋਂ ਬੱਚਾ ਸਕੂਲ ਚਲਿਆ ਜਾਂਦਾ, ਉਦੋਂ ਬਾਅਦ ਫਿਰ farm ਦੀ ਸਾਫ਼ ਸਫਾਈ ਕਰਕੇ ਇਹਨਾਂ ਨੂੰ ਅੰਦਰ ਕਰ ਦਈਦਾ, ਦਾਣੇ ਪਾਣੀ ਦਾ ਧਿਆਨ ਰੱਖੀਦਾ ਜੀ ਉਦੋਂ ਬਾਅਦ।
ਨਹੀਂ ਤਾਂ ਔਖਾ ਹੋ ਜਾਂਦਾ ਨਾ ਕਿ ਫੈਮਿਲੀ ਨੂੰ ਵੀ ਮੈਨੇਜ ਕਰਨਾ, ਬੱਚਿਆਂ ਨੂੰ ਵੀ ਮੈਨੇਜ ਕਰਨਾ, poultry farm ਵੀ ਦੇਖਣਾ, ਫਿਰ ਰੋਟੀ ਟੁੱਕ ਵੀ ਲਾਉਣਾ ਹੁੰਦਾ ਹੋਊਗਾ।
ਹਾਂਜੀ ਹਾਂਜੀ। ਵੈਸੇ ਵੀਰੇ, ਇਹਦੇ 'ਚ ਜ਼ਿਆਦਾ ਦਿੱਕਤ ਦੀ ਗੱਲ ਨਹੀਂ ਗੀ ਵੀ ਬੰਦਾ ਵੀ ਜਿਵੇਂ ਸਵੇਰ ਜਲਦੀ ਉੱਠ ਕੇ ਆਪਣਾ 2 ਘੰਟਿਆਂ 'ਚ ਇਹਨਾਂ ਦਾ ਕੰਮ ਕਰ ਸਕਦਾ ਵਾ। 2 ਘੰਟੇ ਤੋਂ ਜ਼ਿਆਦਾ ਇਸ ਕੰਮ ਨੂੰ ਟਾਈਮ ਨਹੀਂ ਲੱਗਦਾ ਹੈਗਾ। ਜਦੋਂ 21 ਦਿਨਾਂ ਤੋਂ ਜ਼ਿਆਦਾ ਬੱਚੇ ਹੋ ਜਾਣ, 21 ਦਿਨ ਤੱਕ ਬੱਚਿਆਂ ਦੀ ਨਿਗਰਾਨੀ ਕਰਨੀ ਪੈਂਦੀ, ਉਦੋਂ ਮਿਹਨਤ ਜ਼ਿਆਦੀ ਆ ਵੀਰੇ।
ਸਹਿਯੋਗ ਕਿੰਨਾ ਕਿੰਨਾ ਦਾ ਰਹਿੰਦਾ ਇਹ farm ਦੇ ਵਿੱਚ? ਤੁਹਾਡੇ ਨਾਲ ਹੈਲਪ ਕੌਣ ਕਰਦਾ ਕੰਮ ਦੀ?
ਮੇਰੇ ਹਸਬੰਡ ਕਰਾਉਂਦੇ ਆ ਜੀ।
ਉਹ ਫਿਰ ਫੁੱਲ ਟਾਈਮ ਹੀ ਕਰਾਉਂਦੇ ਆ ਨਾ ਫੁੱਲ ਟਾਈਮ ਤੁਸੀਂ ਕਰਦੇ ਹੋ?
ਕਈ ਵਾਰ ਤਾਂ ਘਰ ਤੋਂ ਬਾਹਰ, ਜਦੋਂ ਘਰ ਦੇ ਅੰਦਰ ਹੋਣ ਜਾਂ ਉਦੋਂ ਤਾਂ ਪੂਰੀ ਕਰਾਉਂਦੇ ਆ ਜੀ, ਜਦੋਂ ਘਰੋਂ ਬਾਹਰ ਹੋਣ ਉਦੋਂ ਫਿਰ ਮੈਂ ਆਪ ਹੀ ਕਰਦੀ ਆ ਜੀ ਸਾਰਾ ਕੰਮ। ਬਾਕੀ ਜਿਹੜੀ ਸੇਲ ਵਗੈਰਾ ਉਹ ਵੀ ਮੈਂ ਖੁਦ ਹੀ ਕਰਨੀ ਆ ਜੀ, ਉਹ ਨਹੀਂ ਉਹ ਕਰਦੇਗੇ। ਉਹ ਸੇਲ ਵਗੈਰਾ ਮੈਂ ਆਪ ਕਰਦੀ ਆ। ਜਿਵੇਂ ਛੋਟੇ ਮੋਟੇ ਕੰਮ ਹੁੰਦੇ ਆ, ਬਰਡਸ ਨੂੰ ਅੰਦਰ ਕਰਨਾ ਜਾਂ ਇਹਨਾਂ ਦੇ ਲਾਈਟ ਵਗੈਰਾ ਦਾ ਧਿਆਨ ਰੱਖਣਾ, ਉਦੋਂ ਉਹ ਹੈਲਪ ਕਰਾਉਂਦੇ ਵੀਰੇ।
ਦੀ ਗੱਲ ਕਰੀਏ ਤਾਂ ਉਦੋਂ ਫਿਰ ਪ੍ਰੋਡਕਸ਼ਨ ਕਿਵੇਂ ਕੀਤੀ, ਕਿਉਂਕਿ ਤੁਹਾਡੇ ਹਸਬੈਂਡ ਨੇ ਹੀ ਚਲਾਇਆ ਸੀ, ਉਦੋਂ ਬਾਅਦ ਤੁਸੀਂ ਚਲਾ ਲਿਆ, ਪਰ ਔਖਾ ਕਿੰਨਾ ਕੁ ਹੋਇਆ, ਕਿਉਂਕਿ ਤੁਹਾਨੂੰ ਤਾਂ ਨੌਲੇਜ ਨਹੀਂ ਹੋਣੀ ਜਾਂ ਕੋਈ ਟ੍ਰੇਨਿੰਗ ਨਹੀਂ ਲਈ ਹੋਣੀ ਇਹਦੇ ਬਾਰੇ?
ਨਹੀਂ ਵੀਰੇ, ਮੈਂ ਟ੍ਰੇਨਿੰਗ ਨਹੀਂ ਲਈ ਸੀ ਕੋਈ ਵੀ, ਹਜੇ ਤੱਕ ਵੀ ਨਹੀਂ ਮੇਰੇ ਕੋਲ ਕੋਈ ਟ੍ਰੇਨਿੰਗ ਦਾ ਸਰਟੀਫਿਕੇਟ। ਵੀਰੇ, ਮੇਰੇ ਹਸਬੈਂਡ ਨੂੰ ਨੌਲੇਜ ਪੂਰੀ ਸੀਗੀ, ਉਹ ਡਾਕਟਰਾਂ ਨੂੰ ਵੀ ਜਾਣਦੇ ਸੀ poultry farm ਦੇ, ਤੇ ਜੇ ਕੋਈ ਦਿੱਕਤ ਆਉਂਦੀ ਸੀ ਅਸੀਂ ਡਾਕਟਰਾਂ ਨਾਲ ਗੱਲ ਕਰਦੇ ਸੀ। ਬਾਕੀ ਜਿਹੜੀ ਮਾਰਕੀਟਿੰਗ ਦੀ ਗੱਲ ਆ ਵੀ ਆਪਾਂ ਮਾਰਕੀਟਿੰਗ ਕਿਵੇਂ ਕਰਨੀ ਹੈ ਇਹਨਾਂ ਦੀ, ਇੱਕ ਤਾਂ ਆਪਣਾ ਘਰ ਰੋਡ ਤੇ ਆ ਜੀ, ਇੱਥੋਂ ਜਦੋਂ ਫ੍ਰੀ ਰੇਂਜ ਕਰਦੇ ਆ ਸਾਰਿਆਂ ਨੂੰ ਦਿਸਦੇ ਆ ਵੀ ਦੇਸੀ ਬਰਡਸ ਆਪਣੇ, ਠੀਕ ਹੈ ਜੀ। ਬਾਕੀ ਸਾਰਿਆਂ ਨੂੰ ਜਿੱਥੇ ਅਸੀਂ ਫੀਡ ਲੈਂਦੇ ਆ ਜਿੰਨਾਂ ਤੋਂ, ਉਹਨਾਂ ਨੇ ਵੀ ਸਾਡੀ ਬਹੁਤ ਹੈਲਪ ਕਰਦੇ ਆ ਵੀ ਗ੍ਰਾਹਕ ਸਾਡੇ ਕੋਲੇ ਭੇਜਦੇ ਆ ਵੀ ਦੇਸੀ ਆਂਡਾ, ਅਗਲੇ ਨੂੰ ਪਤਾ ਵੀ ਪਿਓਰ ਚੀਜ਼ ਆ, ਇਹ ਘਰ ਦੇ ਆਂਡੇ ਆ ਜੀ। ਬਾਕੀ ਜਿਹੜੀ ਕੁੱਕੜਾਂ ਦੀ ਸੇਲ ਹੁੰਦੀ ਆ ਵੀਰੇ, ਉਹਦੇ ਲਈ ਲੋਕ ਹੁਣ ਜ਼ਿਆਦਾ ਜਿਵੇਂ ਆਪਾਂ ਝਟਕਈਆਂ ਕੋਲ ਚਲੇ ਜਾਂਦੇ ਆ, ਉਹਨਾਂ ਤੇ ਜ਼ਿਆਦਾ ਯਕੀਨ ਨਹੀਂ ਕਰਦੇ ਵੀ ਕਿਉਂਕਿ ਉੱਥੇ ਕਈ ਵਾਰ ਬਿਮਾਰ ਬਰਡਸ ਹੁੰਦੇ ਆ ਵੀ ਉਹ ਕੱਟ ਕੇ ਸਾਨੂੰ ਦੇਈ ਜਾਂਦੇ ਆ। ਇੱਥੇ ਅਗਲਾ ਆਉਂਦਾ ਵੀ ਹਾਂ ਤੰਦਰੁਸਤ ਬਰਡਸ ਫਿਰਦੇ ਆ, ਅਗਲਾ ਆਪਦੀ ਮਰਜ਼ੀ ਨਾਲ ਲੈ ਕੇ ਜਾਂਦਾ ਵੀਰੇ। ਇਸੇ ਲਈ ਸਾਨੂੰ ਮਾਰਕੀਟਿੰਗ ਦੀ ਇੰਨੀ ਔਖੀ ਨਹੀਂ ਹੋਣਾ ਪੈਂਦਾ।
ਬਾਕੀ ਵੀਰੇ, ਜਦੋਂ ਕੰਮ ਸ਼ੁਰੂ ਕਰੋਗੇ ਤਾਂ ਰਾਹ ਸਾਰੇ ਹੀ ਬਣ ਜਾਂਦੇ ਹੁੰਦੇ ਆ ਆਪਣੇ ਆਪ।
ਪੇਕੇ ਪਰਿਵਾਰ ਦੀ ਕਿੰਨੀ ਕੁ ਸਪੋਰਟ ਰਹੀ ਆ? ਉਹਨਾਂ ਨੇ ਨਹੀਂ ਕਿਹਾ ਵੀ ਧੀ ਰਾਣੀ ਤੂੰ ਬੱਚੇ ਸਾਂਭ, ਚੁੱਲ੍ਹਾ ਚੌਂਕਾ ਦੇਖ, ਤੂੰ poultry farm ਦਾ ਕੰਮ ਕਿੱਧਰ ਕਰਦੀ ਫਿਰੇਂਗੀ? ਕਿਉਂਕਿ ਇਸ ਲਾਈਨ ਦੇ ਵਿੱਚ ਕੁੜੀਆਂ ਬਹੁਤ ਘੱਟ ਨੇ।
ਹਾਂਜੀ, ਕੁੜੀਆਂ ਘੱਟ ਨੇ ਜੀ, ਕਿਉਂਕਿ ਇਹਨਾਂ ਦੀ ਸਮੈਲ ਦਾ ਹੀ ਜ਼ਿਆਦਾ ਹੁੰਦਾ ਵਾ ਵੀਰੇ। ਪਹਿਲੀ ਗੱਲ ਤਾਂ ਹੁਣ ਤੁਸੀਂ ਕਿੰਨਾ ਟਾਈਮ ਹੋ ਗਿਆ ਇੱਥੇ ਬੈਠਿਆਂ ਨੂੰ, ਤੁਹਾਨੂੰ ਕੋਈ ਸਮੈਲ ਨਹੀਂ ਨਾ ਆ ਰਹੀ ਇੱਥੇ, ਕਿਉਂਕਿ ਸਾਫ਼ ਸਫਾਈ ਹੋ ਰਹੀ ਹੈ। ਦੇਸੀ ਬਰਡਸ ਦੀ ਸਮੈਲ ਘੱਟ ਆਉਂਦੀ ਹੈ ਜੀ, ਜਿਹੜੇ ਬਲੈਲਰ ਹੁੰਦੇ ਆ ਉਹਨਾਂ ਦੀ ਜ਼ਿਆਦਾ ਆਉਂਦੀ ਆ। ਤੇ ਪੇਰੈਂਟਸ ਨੇ ਜੀ ਮੈਨੂੰ ਕਦੇ ਵੀ ਐਦਾਂ ਨਹੀਂ ਕੀਤਾਗਾ ਵੀ ਹਾਂ ਵੀ ਤੂੰ ਆਹ ਕੰਮ ਨਾ ਕਰ, ਆਹ ਕਰ, ਹਨਾ। ਤੇ ਕਦੇ ਕਿਸੇ ਨੇ ਨਹੀਂ ਟੋਕਿਆਗਾ, ਸਾਰਿਆਂ ਨੇ ਸਪੋਰਟ ਹੀ ਕੀਤੀ ਹੈ ਜੀ ਵੀ ਵਧੀਆ ਕੰਮ ਆ।
ਨਹੀਂ ਤਾਂ ਜਿਹੜੀ ਪੰਜਾਬ ਦੀ ਪੀੜ੍ਹੀ ਹੈ, ਆਉਣ ਵਾਲੀ ਪੀੜ੍ਹੀ ਹੈ, ਨੌਜਵਾਨ ਪੀੜ੍ਹੀ ਆ, ਤਾਂ ਉਹ ਇਹੀ ਸੋਚਦੇ ਆ ਵੀ ਆਪਾਂ ਫੋਰਨ ਕੰਟਰੀਆਂ ਦੇ ਵਿੱਚ ਸਕਸੈਸ ਹੋ ਸਕਦੇ ਆ, ਉੱਥੇ ਹੀ ਚੱਲ ਜਾਈਏ। ਇਹ ਕਿਉਂ ਨਹੀਂ ਸੋਚਿਆ ਵੀ ਮੈਂ ਉਧਰ ਨੂੰ ਚੱਲ ਜਾਂ ਫਿਰ?
ਨਹੀਂ ਵੀਰੇ, ਮੈਂ ਬਾਹਰ ਬਾਰੇ ਨਹੀਂ ਸੋਚਿਆ ਸੀਗਾ। ਮੇਰੀ ਪਲੱਸ 2 ਤੱਕ ਗ੍ਰੈਜੂਏਸ਼ਨ ਆ, ਪੜ੍ਹਾਈ ਕੀਤੀ ਹੋਈ ਹੈ ਵੀਰੇ। ਤੇ ਗਾਂਹ ਗ੍ਰੈਜੂਏਸ਼ਨ ਵੀ ਕਰ ਰਹੀ ਸੀ, ਕੁਝ ਘਰ ਦੇ ਹਾਲਾਤ ਉਦਾਂ ਦੇ ਸੀਗੇ ਵੀ ਮੈਰਿਜ ਹੋ ਗਈ ਸੀਗੀ ਜੀ। ਉਸ ਤੋਂ ਬਾਅਦ ਵੀਰੇ, ਮੇਨ ਗੱਲ ਤਾਂ ਪੜ੍ਹਾਈ ਲਈ ਆਪਾਂ ਵੀ ਇਹ ਚੀਜ਼ ਨਹੀਂ ਵੀ ਆਪਾਂ ਨੂੰ ਨੌਕਰੀ ਮਿਲੇ ਜਾਂ ਆਪਾਂ ਬਾਹਰ ਜਾਈਏ, ਵੀ ਪੜ੍ਹਾਈ ਆਪਾਂ ਨੂੰ ਨੌਲੇਜ ਦਿੰਦੀ ਆ ਵੀ ਆਪਾਂ ਕੋਈ ਵੀ ਕੰਮ ਸਟਾਰਟ ਕਰ ਸਕਦੇ ਆ। ਉਸੇ ਤੋਂ ਵੀਰੇ ਫਿਰ ਵੀ ਥੋੜੀ ਥੋੜੀ ਨੌਲੇਜ ਸੀਗੀ, ਕੁਝ ਸਰਚ ਕੀਤਾ YouTube ਤੇ, ਉਹਦੇ ਨਾਲ ਸਰਚ ਕਰ ਕਰਕੇ ਵੀਰੇ ਵੀ ਅੱਜ ਮੈਂ ਵਧੀਆ ਆਪਦਾ ਕਾਮਯਾਬ poultry farm ਚਲਾ ਰਹੀ ਹਾਂ। ਕੋਈ ਮੈਨੂੰ ਦਿੱਕਤ ਨਹੀਂ ਆਉਂਦੀ ਆਪਣੇ farm 'ਚ, ਕੋਈ ਸੇਲ ਲਈ ਦਿੱਕਤ ਨਹੀਂ ਆਉਂਦੀ ਗੀ। ਸਾਰਾ ਕੁਝ ਵਧੀਆ ਹੋ ਰਿਹਾ ਵੀਰ ਜੀ, ਸਾਰਾ ਕੰਮ ਮੈਂ ਖੁਦ ਹੀ ਕਰਦੀ ਹਾਂ।
ਹੁਣ ਤੱਕ ਇਹ farm ਚੋਂ ਕਿੰਨੇ ਕੁ ਪੈਸੇ ਕਮਾ ਲਏ ਹੋਣਗੇ? 10 ਲੱਖ, 20 ਲੱਖ, 5 ਲੱਖ, ਕਿੰਨਾ?
ਵੀਰੇ, 2 ਸਾਲ ਹੋ ਗਏ ਆ ਮੈਨੂੰ poultry farm ਦਾ ਕੰਮ ਕਰਦੀ ਨੂੰ। ਪਿਛਲੇ ਸਾਲ ਵੀ ਜਿੰਨੀ ਮੇਰੀ ਆਮਦਨ ਹੋਈ ਸੀ, ਉਹਦੇ ਨਾਲ ਮੈਂ ਆਪਣਾ ਪਿੱਛੇ farm ਖੜਾ ਕੀਤਾ ਜੀ ਆਪਦੇ ਪੈਸਿਆਂ ਨਾਲ, ਤੇ ਬਾਕੀ ਮੈਂ ਘਰ ਦੇ ਖਰਚੇ, ਆਪਣੇ ਬੱਚੇ ਦਾ ਸਾਰਾ ਖਰਚਾ ਵੀ ਚਲਾਇਆ ਵਾ। ਤੇ ਵੀ ਸਿੱਧੀ ਆਮਦਨ ਤਾਂ ਨਹੀਂ ਦੱਸਾਂਗੀ, ਪਰ ਤੁਹਾਨੂੰ ਮੈਂ ਜਿਵੇਂ ਦੱਸ ਚੁੱਕੀ ਆ ਵੀ ਜੇ ਤੁਸੀਂ ਸੈਂਕੜਾ ਅੰਡਾ ਵੀ ਵੇਚਦੇ ਆ ਤੇ 12-1300 ਰੁਪਇਆ ਤੁਹਾਨੂੰ ਡੇਲੀ ਦਾ ਆਉਂਦਾ ਵਾ ਵੀਰੇ। ਠੀਕ ਹੈ ਜੀ।
ਜੀ।
ਬਾਕੀ ਜੇ ਮਿਹਨਤ ਜ਼ਿਆਦਾ ਕਰਾਂਗੇ ਜੀ, ਜਿਵੇਂ ਬਰਡਸ ਅੱਗੇ ਰੱਖਾਂਗੇ ਜੀ, ਉਹਦੇ ਨਾਲ ਜ਼ਿਆਦਾ ਵੀ ਆਮਦਨ ਹੋਊਗੀ। ਇਸ poultry farm ਦੇ ਕੰਮ 'ਚ ਆਪਾਂ ਕਈ ਲਾਈਨਾਂ 'ਚ ਪੈ ਸਕਦੇ ਹਾਂ, ਜਿਵੇਂ ਆਪਾਂ ਕੱਲੇ ਮੁਰਗਿਆਂ ਨੂੰ ਸੇਲ ਕਰ ਸਕਦੇ ਹਾਂ, ਆਂਡਿਆਂ ਲਈ ਮੁਰਗੀਆਂ ਸੇਲ ਕਰ ਸਕਦੇ ਹਾਂ ਜਾਂ ਆਂਡੇ ਵੇਚ ਸਕਦੇ ਹਾਂ।
ਤੇ ਦੇਖ ਰੇਖ ਕਿੰਨੀ ਕੁ ਰੱਖਣੀ ਪੈਂਦੀ ਇਹਨਾਂ ਦੀ, ਦੇਖਭਾਲ ਕਿੰਨੀ ਕਰਨੀ ਪੈਂਦੀ ਆ?
ਦੇਖਭਾਲ ਵੀਰੇ, ਹੁਣ ਸਵੇਰ 2 ਘੰਟੇ ਆਪਾਂ ਕੀਤਾ ਸੀ ਕੰਮ, ਤੇ ਉਦੋਂ ਬਾਅਦ ਹੁਣ ਅੰਦਰ ਆ, ਹੁਣ ਜੀ ਇਹਨਾਂ ਨੂੰ 2 ਵਜੇ ਜਾਂ 3 ਵਜੇ ਅਸੀਂ ਫੀਡ ਪਾ ਦੇਣੀ ਆ ਜੀ ਅੰਦਰ। ਇਹਨਾਂ ਦਾ ਦਾਣਾ ਪਾਣੀ ਸਾਰਾ ਧਿਆਨ ਰੱਖ ਕੇ ਤੇ ਜੀ ਆਂਡੇ ਚੱਕ ਲੈਣੇ ਆ, ਤੇ ਉਸ ਤੋਂ ਬਾਅਦ ਜੀ ਫਿਰ ਇਹਨਾਂ ਨੂੰ ਬਲਬ ਰਾਤ ਨੂੰ ਛੱਡ ਦੇਣੇ ਆ ਵੀ ਅੰਦਰ ਇਹਨਾਂ ਦਾ ਨਿੱਘਾ ਰਵੇ, ਗਰਮੈਸ਼ ਚਾਹੀਦੀ ਹੈ ਇਹਨਾਂ ਨੂੰ।
ਉਸ ਤੋਂ ਇਲਾਵਾ ਇਹਨਾਂ ਦੀ ਕੋਈ ਐਡੀ ਔਖੀ ਗੱਲ ਨਹੀਂ, ਮੇਨ ਕੰਮ ਤਾਂ ਇਹਨਾਂ ਦੀ ਸਫਾਈ ਦਾ ਵਾ ਜੀ।
ਇਹਨਾਂ 'ਚ ਜਿਹੜੀ ਰੋਗ ਦੀ ਗੱਲ ਕਰੀਏ, ਬਿਮਾਰੀ ਦੀ ਗੱਲ ਕਰੀਏ, ਕੀ ਕੀ ਬਿਮਾਰੀ ਆਉਂਦੀ ਹੈ?
ਵੀਰੇ, ਇੱਕ ਤਾਂ ਇਹਦੇ 'ਚ ਮੇਨ ਬਿਮਾਰੀ ਆਉਂਦੀ ਹੈ CRD, ਜਿਹਦੇ ਨਾਲ ਇਹਨਾਂ ਨੂੰ ਨਾ ਮੂੰਹ ਖੋਲ ਕੇ ਸਾਹ ਲੈਣਾ ਪੈਂਦਾ ਵਾ, ਵੀ ਦਿੱਕਤ ਆਉਂਦੀ ਆ। ਉਹਦੇ ਲਈ ਅਸੀਂ ਜ਼ਿਆਦਾ ਕੋਈ ਮੈਡੀਕਲ ਦਵਾਈਆਂ ਨਹੀਂ ਵਰਤਦੇ ਕਿ ਉਹਦੇ ਲਈ ਅਸੀਂ ਦੇਸੀ ਨੁਸਖੇ ਵਰਤਦੇ ਹਾਂ, ਜਿਵੇਂ ਕਿ ਲਸਣ ਹੋ ਗਿਆ, ਅਦਰਕ ਹੋ ਗਿਆ, ਇਹਨਾਂ ਨੂੰ ਪੀਸ ਕੇ ਗ੍ਰਾਈਂਡ ਕਰਕੇ ਆਪਾਂ ਫੀਡ ਵਿੱਚ ਪਾ ਦਿੰਦੇ ਹਾਂ, ਜਿਹਦੇ ਨਾਲ ਉਹ ਠੀਕ ਹੋ ਜਾਂਦੇ ਆ। ਇਹ ਆਮ ਵੀ ਅਸੀਂ ਮਹੀਨੇ ਵਿੱਚ ਇੱਕ ਦਿਨ ਇਹਨਾਂ ਨੂੰ ਪਾਉਂਦੇ ਹੀ ਰਹਿੰਦੇ ਹਾਂ, ਜਿਹਦੇ ਨਾਲ ਠੰਡ ਤੋਂ ਵੀ ਬਚ ਜਾਂਦੇ ਆ ਤੇ ਇਹਨਾਂ ਨੂੰ ਇਹ ਬਿਮਾਰੀ ਵੀ ਨਹੀਂ ਆਉਂਦੀ। ਦੂਜੀ ਬਿਮਾਰੀ ਇਹਨਾਂ ਨੂੰ ਹੁੰਦੀ ਆ ਕੰਡੀ ਰੋਗ। ਕੰਡੀ ਰੋਗ ਦਾ ਤਾਂ ਵੀਰੇ ਕੋਈ ਇਲਾਜ ਨਹੀਂਗਾ, ਉਹ ਤਾਂ ਵੀ ਆਪਾਂ ਬਰਡਸ ਅੱਡ ਕੱਢ ਸਕਦੇ ਹਾਂ ਉਸ ਨੂੰ ਤੇ ਵੀ ਉਹਦੇ ਨਾਲ ਵੀ ਦੂਜੇ ਬਰਡਸ ਨੂੰ ਬਿਮਾਰੀ ਨਾ ਹੋਵੇ। ਧੌਣ ਮੁੜ ਜਾਂਦੀ ਆ, ਉਹ ਬਰਡਸ ਤਾਂ ਬਹੁਤ ਘੱਟ ਚਾਂਸ ਹੁੰਦੇ ਆ ਵੀ ਜਿਹੜਾ ਬਚ ਸਕੇ ਵੀਰੇ।
ਜੀ, ਤੇ ਭੈਣ ਇਹ ਫਿਰ ਤੁਸੀਂ ਇੰਨੇ ਜਿਹੜੇ ਬਰਡ ਆ, ਉਹ ਫਿਰ ਕਿੱਥੋਂ ਲੈ ਕੇ ਆਉਂਦੇ ਹੋ?
ਹਾਂਜੀ ਵੀਰੇ, ਇਹ ਆਪਾਂ ਬਰਨਾਲੇ ਤੋਂ ਆ ਵੀਰਾ, ਉਹਨਾਂ ਤੋਂ ਮੰਗਾਉਂਦੇ ਆ। ਇੱਕ ਆਪਣੇ ਕੋਲ ਹੈਚਰੀ ਵੀ ਲਿਆਂਦੀ ਆ ਪਿਛਲੇ ਸਾਲ ਅਸੀਂ, ਉਹਦੇ ਵਿੱਚੋਂ 200 ਬੱਚਾ ਨਿਕਲ ਜਾਂਦਾ ਵੀਰੇ 21 ਦਿਨਾਂ ਬਾਅਦ।
ਅੱਛਾ।
ਤੇ ਉਹ ਹੁਣ ਅਸੀਂ ਫਰਵਰੀ 'ਚ ਪਾਵਾਂਗੇ ਵੀਰੇ ਉਹਦੇ 'ਚ ਆਂਡੇ, 21 ਦਿਨ ਬਾਅਦ ਉਹ ਹੈਚਰੀ ਵੀ ਬੱਚਾ ਕੱਢ ਦਿੰਦੀ ਹੈ।
ਅੱਛਾ, ਕਿੰਨੇ ਆਂਡੇ ਪਾਉਣੇ ਆ ਉਹਦੇ 'ਚ?
196 ਤੋਂ ਲੈ ਕੇ 200 ਆਂਡਾ ਪੈ ਜਾਂਦਾ ਵੀਰੇ, ਇੱਕੋ ਦਿਨ ਪਾਉਣਾ ਹੁੰਦਾ।
ਤੇ ਇਹ ਵੀ ਇੱਕ ਨਵੀਂ ਤਕਨੀਕ ਆ ਗਈ ਕਹਿ ਲਈਏ, ਹਨਾ?
ਹਾਂਜੀ, ਵੈਸੇ ਤਾਂ ਵੀਰੇ ਕਈ ਬਣਾ ਲੈਂਦੇ ਆ, ਜਿਵੇਂ ਉਹ ਫਾਈਬਰ ਜੀ ਹੁੰਦੀ ਆ ਵੀਰੇ, ਉਹ ਲਾ ਕੇ ਬਣਾਉਂਦੇ ਆ, ਫੋਮ ਜੀ ਲਾ ਕੇ ਵੀ ਉਹਦੇ ਵਿੱਚ ਬਲਬ ਲਾ ਕੇ ਉਹਦੇ 7-8 ਬੱਚੇ ਹੀ ਕੱਢਦੀ ਆ, ਉਹ ਵੀ ਵੈਸੇ ਕਾਮਯਾਬ ਆ। ਪਰ ਇਹਦਾ ਤਾਂ ਪੱਕਾ ਹੀ ਰਿਜ਼ਲਟ ਹੁੰਦਾ ਵੀ ਇਹਨੇ 21 ਦਿਨਾਂ ਬਾਅਦ ਬੱਚੇ ਕੱਢਣੇ ਹੀ ਕੱਢਣੇ ਆ ਵੀਰੇ।
ਇਹ ਜਿਹੜਾ ਬੱਚਾ ਮਸ਼ੀਨ ਨਾਲ ਪਲਦਾ ਵਾ, ਇਹ ਬੱਚਾ ਠੀਕ ਹੁੰਦਾ ਵਾ?
ਹਾਂਜੀ ਵੀਰੇ, ਵਧੀਆ ਹੁੰਦਾ ਵਾ। ਵੀ ਇਹ ਬਸ ਵੀ ਹੁੰਦਾ ਤਾਂ ਮੁਰਗੀ ਦਾ ਹੀ ਆ ਨਾ ਆਂਡਾ, ਤੇ ਇਹਨਾਂ ਨੂੰ ਤਾਂ ਬਸ ਉਹ ਸਟੀਮ ਦੇਣੀ ਹੁੰਦੀ ਆ ਵੀ ਮਸ਼ੀਨ ਨੇ ਉਹਨੂੰ ਸਟੀਮ ਦੇ ਕੇ, ਸਹੀ ਗਰਮੈਸ਼ ਦੇ ਕੇ, ਸਹੀ ਨਿਗਾਸ ਦੇ ਕੇ ਉਹ 21 ਦਿਨਾਂ ਬਾਅਦ ਬੱਚਾ ਬਾਹਰ ਆ ਜਾਂਦਾ ਤੇ ਵਧੀਆ ਤੰਦਰੁਸਤ ਵੀ ਹੁੰਦਾ ਵਾ। ਬਾਕੀ ਆਪਾਂ ਮੈਡੀਸਨ ਵਗੈਰਾ ਉਹਨਾਂ ਨੂੰ ਦਿੰਦੇ ਰਹਿੰਦੇ ਆ, ਜਿਵੇਂ ਸਭ ਤੋਂ ਪਹਿਲਾਂ ਤਾਂ ਉਹਨਾਂ ਨੂੰ ਗੁੜ ਤੇ ਮਿੱਠੇ ਸੋਡੇ ਵਾਲਾ ਪਾਣੀ ਦੇਣਾ ਹੁੰਦਾ ਵਾ ਫੀਡ ਤੋਂ ਵੀ ਪਹਿਲਾਂ, ਤੇ ਉਸ ਤੋਂ ਬਾਅਦ 2 ਘੰਟਿਆਂ ਬਾਅਦ ਆਪਾਂ ਇਹਨਾਂ ਨੂੰ ਬਾਜਰੇ ਦੇ ਦਾਣੇ ਪਾਉਣੇ ਹੁੰਦੇ ਆ ਇੱਕ ਦਿਨ।
ਭੈਣ, ਇੱਕ ਗੱਲ ਹੋਰ।
ਹਾਂਜੀ।
ਬਹੁਤ ਲੋਕਾਂ ਦੇ ਸਵਾਲ ਇਹ ਰਹਿੰਦੇ ਆ, ਭਾਈ ਅਸੀਂ ਦੇਸੀ ਆਂਡਾ ਖਾਣਾ ਚਾਹੁੰਦੇ ਆ, ਖਰੀਦ ਲਈ ਆ, ਪਰ ਇਹ ਨਹੀਂ ਪਤਾ ਵੀ ਇਹ ਦੇਸੀ ਹੈ ਵੀ ਜਾਂ ਨਹੀਂ।
ਹਾਂਜੀ, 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 ਵੀਰੇ, ਆਂਡੇ ਤਾਂ ਜ਼ਿਆਦਾਤਰ ਨਾ ਵੀ ਅੱਜ ਕੱਲ ਮਿਲਾਵਟ ਵਾਲੇ ਆਉਂਦੇ ਆ, ਜਿਵੇਂ ਵੀ ਕਈ ਤਾਂ ਗਰਮੀ 'ਚ ਹੀ ਆਂਡਾ ਸਟੋਰ ਕਰਕੇ ਰੱਖ ਲੈਂਦੇ ਆ, ਉਹ ਆਪਾਂ ਨੂੰ ਆਂਡਾ ਦਿੰਦੇ ਆ ਵੀਰੇ ਖਰਾਬ, ਸਟੋਰ ਕਰਕੇ ਆ ਸਿਆਲਾਂ ਦੇ ਵਿੱਚ ਮਹਿੰਗੇ ਮੁੱਲ ਤੇ ਵੇਚਦੇ ਆ। ਆਪਾਂ ਇਹ ਜਿਹਾ ਕੰਮ ਨਹੀਂ ਕਰਦੇ ਕਿ ਵੀਰੇ ਆਪਣਾ ਆਂਡਾ ਹੋਊਗਾ ਸਹੀ, ਆਪਣਾ ਡੇਲੀ ਦੀ ਉਹ ਵੀ ਇਹਨਾਂ ਦੀ ਆਂਡੇ ਦੀ ਹੈਗੀ ਆ ਵੀ ਆਂਡਾ ਵਿਕ ਜਾਂਦਾ ਵਾ। ਆਪਣੇ ਆਂਡੇ ਦੀ ਹੁਣ ਬੁਕਿੰਗ ਹੋ ਗਈ ਆ ਵੀਰੇ ਤੜਕੇ ਹੀ, ਤੇ 3 ਦਿਨਾਂ ਦੀ ਬੁਕਿੰਗ ਹੋ ਗਈ ਆ।
ਅਸਲੀ ਤੇ ਨਕਲੀ ਆਂਡੇ ਦਾ ਪਤਾ ਕਿਵੇਂ ਲੱਗਦਾ ਭੈਣ?
ਅਸਲੀ ਆਂਡੇ ਦਾ ਤਾਂ ਵੀਰੇ ਮੇਨ ਤਾਂ ਇਹੀ ਹੁੰਦਾ ਵੀ ਜਿਵੇਂ ਆਪਾਂ farm ਤੇ ਆਪਾਂ ਨੂੰ ਵਿਸ਼ਵਾਸ ਹੋਵੇ ਵੀ ਇਹ farm ਸਹੀ ਆ, ਇਹ ਸਹੀ ਗਰੋਥ ਪਾਉਂਦੇ ਆ, ਬਰਡਸ ਸਹੀ ਆ ਇਹਨਾਂ ਕੋਲ, ਦੇਸੀ ਆ ਬਰਡਸ। ਹੁਣ ਬਲੈਲਰ ਬਰਡਸ ਹੁਣ ਕਈ ਵਿੱਚ ਚਾਹ ਪੱਤੀ ਦਾ ਪਾਣੀ ਵਗੈਰਾ ਪਾ ਕੇ ਇਹਨਾਂ ਨੂੰ ਰੰਗ ਕਰ ਦਿੰਦੇ ਆ ਵੀਰੇ ਚਿੱਟੇ ਆਂਡਿਆਂ ਨੂੰ, ਤੇ ਦੇਸੀਆਂ ਦੇ ਭਾਈ ਵੇਚਦੇ ਆ। ਜੇ ਤੁਸੀਂ ਆਂਡਾ ਲੈਣਾ ਵਾ ਦੇਸੀ, ਪਹਿਲਾਂ ਬਰਡਸ ਦੇਖੋ ਵੀ ਉਹਦੇ ਕਿਹੜੇ ਰੱਖੇ ਹੋਏ ਆ, ਕਿਹੜੇ ਨਹੀਂ ਗੇ, ਠੀਕ ਹੈ ਵੀਰੇ। ਇਹਨਾਂ ਤੋਂ ਹੀ ਆਪਾਂ ਦੇਸੀ ਆਂਡੇ ਦੀ ਪਛਾਣ ਕਰ ਸਕਦੇ ਹਾਂ। ਨਹੀਂ ਵੀਰੇ, ਉਵੇਂ ਤਾਂ ਵਿੱਚ ਕਹਿੰਦੇ ਆ ਵੀ ਬਲਬ ਵਗੈਰਾ ਲਾ ਦਿੰਨੇ ਆ ਵੀ ਬਲਬ ਦੇ ਚਾਨਣੇ ਆਪਾਂ ਨੂੰ ਦਿਸ ਜਾਂਦਾ ਵਾ, ਪਰ ਉਹ ਕੋਈ ਪੱਕਾ ਰਿਜ਼ਲਟ ਨਹੀਂਗਾ ਵੀ ਦੇਸੀ ਹੋਊਗਾ।
ਨਕਲੀ ਆਂਡੇ ਉਂਡੇ ਵੀ ਬਣ ਜਾਂਦੇ ਆ?
ਨਕਲੀ ਵੀ ਵੀਰੇ ਕੈਮੀਕਲ ਨਾਲ ਬਹੁਤ ਬਣਦੇ। ਨਕਲੀ ਆਂਡੇ ਦੀ ਹੈਗੀ ਆ, ਕਿਉਂਕਿ ਬਲੈਲਰ ਦਾ ਵੀ ਆਂਡਾ ਅਸਲੀ ਹੁੰਦਾ, ਉਹਦੇ ਚੋਂ ਵੀ ਬੱਚਾ ਨਿਕਲਦਾ ਵਾ, ਬਸ ਉਹ ਰੰਗ ਇੰਨਾ ਹੁੰਦਾ ਵੀ ਉਹ ਬਲੈਲਰ ਦਾ ਆਂਡਾ ਹੁੰਦਾ ਵਾ ਤੇ ਇਹ ਦੇਸੀ ਆਂਡਾ ਹੁੰਦਾ, ਇਹ ਦੇਸੀ ਖੁਰਾਕ ਤੇ ਪਲਦਾ ਵਾ। ਜਿਵੇਂ ਉਹ ਰੂੜੀ ਆਪਣੀ ਵੀਰੇ, ਉੱਥੋਂ ਇਹਨਾਂ ਨੇ ਸੁੰਡ ਵਗੈਰਾ ਖਾਣੇ ਆ, ਅਸੀਂ ਇੱਥੇ ਗੋਹਾ ਘਰ ਦਾ ਜਿੰਨਾ ਸਟੋਰ ਕਰ ਦੇਣਾ, ਇਹਦੇ ਨਾਲ ਉਹਨਾਂ ਦੀ ਆਂਡੇ ਦੀ ਵੀ ਵਧੀਆ ਹੁੰਦੀ ਆ ਤੇ ਉਹ ਆਪ ਵੀ ਬਰਡਸ ਬਹੁਤ ਸੋਹਣੇ ਬਣਦੇ ਆ। ਤੇ ਜਿਹੜੇ ਬਲੈਲਰ ਹੁੰਦੇ ਬਰਡਸ, ਉਹਨਾਂ ਨੇ ਵੀਰੇ ਫੀਡ ਤੇ ਹੀ ਰਹਿਣਾ ਇਕੱਲੇ, ਤੇ ਹੋਰ ਉਹਨਾਂ ਨੂੰ ਕੁਛ ਨਹੀਂ ਪਾਇਆ ਜਾਂਦਾ, ਇੱਕ ਇੱਕ ਜਗ੍ਹਾ ਤੇ ਹੀ ਬੈਠੇ ਰਹਿੰਦੇ ਆ।
ਇਹਨਾਂ ਨੂੰ ਭੈਣੇ ਪਾਲਣ ਪੋਸ਼ਣ ਦਾ ਮਹੀਨੇ ਦਾ ਖਰਚਾ ਕਿੰਨਾ ਕੁ ਆਉਂਦਾ?
ਮਹੀਨੇ ਦਾ ਖਰਚਾ ਵੀਰੇ, ਜੇ ਤਾਂ ਕਿਸੇ ਨੇ ਨਵਾਂ ਕੰਮ ਸ਼ੁਰੂ ਕਰਨਾ ਵਾ ਜਾਂ 50 ਕੁ 60 ਜਾਨਵਰ ਜਾਂ 100 ਪਾਉਣਾ ਵਾ ਠੀਕ ਹੈ ਵੀਰੇ, ਉਹਨਾਂ ਦਾ ਮੈਂ ਤੁਹਾਨੂੰ 6 ਮਹੀਨੇ ਦਾ ਖਰਚਾ ਦੱਸ ਸਕਦੀ ਹਾਂ ਵੀ 6 ਮਹੀਨੇ ਦਾ 30,000 ਦਾ ਇਹਨਾਂ ਦਾ ਖਰਚਾ ਆ ਜਾਊਗਾ ਵੀਰੇ।
ਜੀ,
ਤੇ 6 ਮਹੀਨਿਆਂ ਬਾਅਦ ਇਹ ਤੁਹਾਨੂੰ ਆਪਦੇ ਤੇ ਹੋਇਆ ਖਰਚਾ ਫੀਡ ਦਾ ਵਗੈਰਾ ਜਾਂ ਮੈਡੀਸਨ ਦਾ, ਉਹ ਸਹੀ ਜੇ ਤੁਸੀਂ ਸਾਂਭਦੇ ਆ ਤੇ ਉਹ ਮੋੜ ਕੇ ਤੇ ਤੁਹਾਨੂੰ ਆਮਦਨ ਦੁੱਗਣੀ ਤੇ ਤਿੱਗਣੀ ਕਰਕੇ ਦੇਣਗੇ ਵੀਰੇ।
ਖੇਤੀ ਨਾਲੋਂ ਕਿੰਨਾ ਕੁ ਵਧੀਆ ਧੰਦਾ ਹੈ?
ਖੇਤੀ ਨਾਲੋਂ ਬਹੁਤ ਵਧੀਆ ਧੰਦਾ ਵਾ ਵੀਰੇ। ਖੇਤੀ ਤਾਂ ਆਪਾਂ ਛੱਡ ਨਹੀਂ ਸਕਦੇ ਕਿਉਂਕਿ ਆਪਣਾ ਕਿਸਾਨਾਂ ਦਾ ਇਹੀ ਰੁਜ਼ਗਾਰ ਆ, ਤੇ ਵੀ ਨਾਲ ਆਪਾਂ ਇਹ ਕੰਮ ਜ਼ਰੂਰ ਸ਼ੁਰੂ ਕਰ ਸਕਦੇ, ਜਿਵੇਂ ਕੋਈ ਜਿਹਦੇ ਕੋਲ ਪੈਲੀ ਘੱਟ ਆ ਤੇ ਜਾਂ ਵੀ ਥੋੜਾ ਟਾਈਮ ਫ੍ਰੀ ਤੇ ਰਹਿੰਦੇ ਆ, ਘਰ ਦੀਆਂ ਲੇਡੀਜ਼ ਵੀ ਕਰ ਸਕਦੀਆਂ ਵਾ, ਜਾਂ ਆਪਣੇ ਬੱਚੇ ਹੈਗੇ ਆ 16-17 ਸਾਲਾਂ ਦੇ, ਉਹ ਵੀ ਸ਼ੁਰੂ ਕਰ ਸਕਦੇ ਆ, ਪਰ ਸਿੱਖ ਕੇ ਸ਼ੁਰੂ ਕਰਨ। ਇਹ ਨਹੀਂਗਾ ਵੀ ਕਿਸੇ ਦਾ farm ਦੇਖ ਆਏ, ਹਾਂ ਵੀ ਅਸੀਂ ਐਡਾ ਵੱਡਾ farm ਦੇਖਿਆ ਵਾ, ਲੋਨ ਲੈ ਕੇ ਤੇ ਸ਼ੁਰੂ ਕਰਨ। ਵੀਰੇ ਉਸ ਕੰਮ 'ਚ ਨਹੀਂ, ਪਹਿਲਾਂ ਨੌਲੇਜ ਲਓ ਸਹੀ, ਫਿਰ ਸ਼ੁਰੂ ਕਰੋ।
ਭੈਣ ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਾਨੂੰ ਸਮਾਂ ਦਿੱਤਾ, ਗੱਲਬਾਤ ਕੀਤੀ। ਤਾਂ ਤੁਹਾਨੂੰ ਇਹ ਗੱਲਬਾਤ ਕਿਵੇਂ ਲੱਗੀ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਜੁੜਿਓ ਜੀ। ਇੱਦਾਂ ਦੀਆਂ ਧੀਆਂ ਵਾਸਤੇ, ਇੱਦਾਂ ਦੀਆਂ ਭੈਣਾਂ ਵਾਸਤੇ ਇੱਕ ਕਮੈਂਟ ਜ਼ਰੂਰ ਕਰਿਓ ਜੀ। ਜੁੜੇ ਰਹੋ Safar Television ਨਾਲ। ਧੰਨਵਾਦ।